ਮੱਧ ਪ੍ਰਦੇਸ਼ ਦੇ Indore ਵਿੱਚ ਸ੍ਰੀ ਗੁਰੂ ਸਿੰਘ ਸਭਾ ਚੋਣਾਂ ਤੋਂ ਪਹਿਲਾਂ ਹਾਈ ਕੋਰਟ ਦੇ ਹੁਕਮਾਂ ਤੇ ਉਮੀਦਵਾਰ ਹਰਪਾਲ ਸਿੰਘ ਭਾਟੀਆ ਉਰਫ ਮੋਨੂ ਅਤੇ ਪ੍ਰੀਤਪਾਲ ਸਿੰਘ ਭਾਟੀਆ ਉਰਫ ਬੰਟੀ ਦੇ ਅੰਮ੍ਰਿਤਧਾਰੀ ਸਿੱਖ ਹੋਣ ਦੇ ਟੈਸਟ ਦੇ ਦਿਨ ਗੁਰਦੁਆਰਾ ਸਾਹਿਬ ਵਿੱਚ ਬਵਾਲ ਹੋ ਗਿਆ ਅਤੇ ਇਸ ਦੌਰਾਨ ਪੁਲਿਸ ਗੁਰਦੁਆਰਾ ਸਾਹਿਬ ਵਿੱਚ ਦਾਖਲ ਹੋਈ, ਜਿਸ ਨੂੰ ਲੈ ਕੇ ਸਿੱਖ ਭਾਈਚਾਰੇ ਵਿੱਚ ਖਾਸਾ ਰੋਸ ਹੈ। ਅਸਲ ਵਿੱਚ Indore ਵਿੱਚ ਸ੍ਰੀ ਗੁਰੂ ਸਿੰਘ ਸਭਾ ਚੋਣਾਂ ਤੋਂ ਪਹਿਲਾਂ ਹਾਈ ਕੋਰਟ ਦੇ ਹੁਕਮਾਂ ਤੇ ਹਰਪਾਲ ਸਿੰਘ ਭਾਟੀਆ ਉਰਫ ਮੋਨੂ ਅਤੇ ਪ੍ਰਿਤਪਾਲ ਸਿੰਘ ਭਾਟੀਆ ਉਰਫ ਬੰਟੀ ਦੇ ਅੰਮ੍ਰਿਤਧਾਰੀ ਸਿੱਖ ਹੋਣ ਦਾ ਟੈਸਟ ਮੰਗਲਵਾਰ ਇੱਕ ਅਕਤੂਬਰ ਨੂੰ ਹੋਣ ਦੇ ਦਿਨ ਹੰਗਾਮਾ ਮਚ ਗਿਆ। ਸ਼ਾਮ ਚਾਰ ਵਜੇ ਤੋਂ ਸੱਤ ਵਜੇ ਤੱਕ ਚੋਣ ਅਧਿਕਾਰੀ ਦਫ਼ਤਰ 'ਚ ਜੰਮ ਕੇ ਵਿਵਾਦ ਹੋਇਆ। ਹਾਲਾਤ ਇਹ ਹੋਏ ਕਿ ਹੰਗਾਮਾ ਰੋਕਣ ਤੇ ਚੋਣ ਅਧਿਕਾਰੀਆਂ ਨੂੰ ਗੁਰੂ ਘਰ 'ਚੋਂ ਪੁਲਿਸ ਨੂੰ ਬੁਲਾਉਣਾ ਪਿਆ। ਗੁਰੂ ਘਰ ਵਿੱਚ ਪੁਲਿਸ ਦੇ ਆਉਣ ਨਾਲ ਸਮਾਜ 'ਚ ਭਾਰੀ ਨਾਰਾਜ਼ਗੀ ਹੈ ਅਤੇ ਇਸ ਨੂੰ ਬੇਅਦਬੀ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਉਧਰ ਹੁਣ ਚੋਣ ਅਧਿਕਾਰੀਆਂ ਨੇ ਸ਼੍ਰੀ ਅਕਾਲ ਤਖਤ ਤੋਂ ਇਹਨਾਂ ਹਾਲਾਤਾਂ 'ਚ ਮਾਰਗਦਰਸ਼ਨ ਮੰਗਿਆ ਹੈ ਅਤੇ ਈਮੇਲ ਵੀ ਕੀਤੇ ਹਨ ਕਿ ਅੱਗੇ ਕੀ ਕੀਤਾ ਜਾਵੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਾਅ ਐਂਡ ਆਰਡਰ ਤੇ ਨਜ਼ਰ ਰੱਖਣ ਅਤੇ ਮੈਜਿਸਟਰੀਅਲ ਡਿਊਟੀ ਦੇ ਲਈ I S Upper collector Gaurav Bainal ਸਨ। ਉਹਨਾਂ ਨੇ ਸਾਰੇ ਪੱਖਾਂ ਨੂੰ ਸਮਝਾਉਂਦੇ ਹੋਏ ਵਿਵਾਦ ਨੂੰ ਸ਼ਾਂਤ ਕਰਾਇਆ ਅਤੇ ਪੁਲਿਸ ਨੂੰ ਵੀ ਗੁਰੂ ਘਰ ਤੋਂ ਜਾਣ ਲਈ ਕਿਹਾ। ਸਾਰੇ ਪੱਖ ਧਿਰਾਂ ਨੂੰ ਚੋਣ ਅਧਿਕਾਰੀ ਨੇ ਮੰਗਲਵਾਰ ਚਾਰ ਵਜੇ ਸ੍ਰੀ ਗੁਰੂ ਸਿੰਘ ਸਭਾ ਦੇ ਚੋਣ ਦਫ਼ਤਰ 'ਚ ਪਹੁੰਚਣ ਦੇ ਲਈ ਹੁਕਮ ਦਿੱਤਾ ਹੈ। ਇਸ ਦੌਰਾਨ ਮੋਨੂ ਭਾਟੀਆ ਤੇ ਬੰਟੀ ਭਾਟੀਆ ਵੀ ਪਹੁੰਚ ਗਏ। ਟੈਸਟ ਲੈਣ ਦੇ ਲਈ ਗਿਆਨੀ ਵੀ ਪਹੁੰਚ ਗਏ, ਪਰ ਮੋਨੂ ਵੱਲੋਂ ਲਿਖਤੀ ਜਵਾਬ ਦਿੱਤਾ ਗਿਆ ਕਿ ਮੈਂ ਅੰਮ੍ਰਿਤਧਾਰੀ ਹਾਂ, ਮੇਰੇ ਕੋਲ ਅਕਾਲ ਤਖਤ ਦਾ ਸਰਟੀਫਿਕੇਟ ਹੈ, ਮੈਨੂੰ ਪੰਜਾਬੀ ਬੋਲਣਾ ਅਤੇ ਲਿਖਣਾ ਆਉਂਦਾ ਹੈ, ਪਰ ਬੇਵਜ੍ਹਾ ਇਹ ਲੋਕ ਉਲਝਾ ਰਹੇ ਹਨ ਅਤੇ ਚੋਣ ਨੂੰ ਲਗਾਤਾਰ ਟਾਲਣ ਦੀ ਕੋਸ਼ਿਸ਼ ਹੋ ਰਹੀ ਹੈ ਕਿਉਂਕਿ ਉਹ ਹਾਰ ਰਹੇ ਹਨ। ਇਸ ਦੌਰਾਨ ਚੋਣ ਅਧਿਕਾਰੀ ਨੇ ਉਹਨਾਂ ਨੂੰ ਟੈਸਟ ਦੇਣ ਤੋਂ ਇਹ ਕਹਿੰਦੇ ਹੋਏ ਇਨਕਾਰ ਕਰ ਦਿੱਤਾ ਕਿ ਅਜਿਹਾ ਹਾਈ ਕੋਰਟ ਦੇ ਆਰਡਰ 'ਚ ਕਿਤੇ ਨਹੀਂ ਹੈ, ਕੇਵਲ ਇਤਰਾਜ਼ ਸੁਣਨ ਦੀ ਗੱਲ ਸੀ, ਇਸ ਮਾਮਲੇ ਵਿੱਚ ਜਵਾਬ ਦੇ ਰਹੇ ਹਾਂ। ਚੋਣ ਅਧਿਕਾਰੀ ਨੇ ਪੂਰੇ ਘਟਨਾਕ੍ਰਮ ਦੀ ਵੀਡੀਓ ਰਿਕਾਰਡਿੰਗ ਕਰਾਈ ਤਾਂ ਉੱਥੇ ਹੀ ਮੋਨੂ ਨੇ ਵੀ ਰਿਕਾਰਡਿੰਗ ਕਰਾਈ ਅਤੇ ਕਿਹਾ ਕਿ ਹਾਈ ਕੋਰਟ 'ਚ ਸਬੂਤ ਪੇਸ਼ ਕਰਨਗੇ। ਇਸ ਦੌਰਾਨ ਚੋਣ ਅਧਿਕਾਰੀ ਹਰਪ੍ਰੀਤ ਸਿੰਘ ਸੂਦਨ ਨੇ ਜਦੋਂ ਲਿਖਤੀ ਜਵਾਬ ਲੈਣ ਤੋਂ ਇਨਕਾਰ ਕੀਤਾ ਤਾਂ ਸਮਰਥਕਾਂ ਨੇ ਹੰਗਾਮਾ ਸ਼ੁਰੂ ਕਰ ਦਿੱਤਾ। ਮੋਨੂ ਸਮਰਥਕਾਂ ਦੇ ਨਾਲ ਉੱਥੇ ਹੀ ਚੋਣ ਦਫ਼ਤਰ ਵਿੱਚ ਧਰਨੇ ਤੇ ਬੈਠ ਗਏ। ਕਾਫੀ ਦੇਰ ਹੋ ਹੱਲਾ ਚੱਲਿਆ, ਉਸ ਤੋਂ ਬਾਅਦ ਪੁਲਿਸ ਨੂੰ ਬੁਲਾਉਣਾ ਪਿਆ। ਕੁਝ ਦੇਰ 'ਚ ਸਮਝਾ ਕੇ ਸਭ ਕੁਝ ਸ਼ਾਂਤ ਕੀਤਾ ਗਿਆ। ਹਾਲਾਂਕਿ ਗੁਰੂ ਘਰ 'ਚ ਪੁਲਿਸ ਦੇ ਆਉਣ ਤੇ ਸਮਾਜ ਵਿੱਚ ਭਾਰੀ ਨਾਰਾਜ਼ਗੀ ਹੈ ਅਤੇ ਗੁੱਸਾ ਵੱਧ ਗਿਆ ਹੈ, ਜਦਕਿ ਐਸਪੀ ਨੇ ਕਿਹਾ ਕਿ ਪੁਲਿਸ ਨੇ ਪੂਰੀ ਮਰਿਆਦਾ ਦਾ ਪਾਲਣ ਕਰਦੇ ਹੋਏ ਸਿਰ ਢੱਕ ਕੇ ਹੀ ਗੁਰੂ ਘਰ ਵਿੱਚ ਪ੍ਰਵੇਸ਼ ਕੀਤਾ ਅਤੇ ਸਾਰੀ ਪ੍ਰਕਿਰਿਆ ਸ਼ਾਂਤੀ ਨਾਲ ਨੇਪਰੇ ਚਾੜ੍ਹੀ।
ਕੋਈ ਵਿਵਾਦ ਨਹੀਂ ਹੋਇਆ, ਕਿਸੇ ਨੇ ਸਾਨੂੰ ਨਹੀਂ ਰੋਕਿਆ, ਇਤਿਹਾਸ ਦੇ ਤੌਰ ਤੇ ਅਸੀਂ ਗਏ ਸੀ, ਕੋਈ ਵਿਵਾਦ ਇਸ ਵਿੱਚ ਨਹੀਂ ਹੈ। ਇੰਦੌਰ ਸ੍ਰੀ ਗੁਰੂ ਸਿੰਘ ਸਭਾ ਚੋਣਾਂ ਦੇ ਲਈ ਜੋ ਨਿਯਮ ਤੈਅ ਕੀਤੇ ਗਏ ਹਨ ਮਰਿਆਦਾ ਮੁਤਾਬਕ, ਉਹਨਾਂ ਤੇ ਨਜ਼ਰ ਮਾਰੀਏ ਤਾਂ ਚੋਣ ਲੜਨ ਦੇ ਚਾਹਵਾਨ ਉਮੀਦਵਾਰ ਦੀ ਉਮਰ ਘੱਟ ਤੋਂ ਘੱਟ ਅਠਾਰਾਂ ਸਾਲ ਤੋਂ ਵੱਧ ਹੋਵੇ, ਉਹ ਗੁਰਮੁਖੀ ਲਿਖ ਪੜ੍ਹ ਸਕਦਾ ਹੋਵੇ, ਇਸ ਦੇ ਨਾਲ ਹੀ ਕੇਸ਼ਧਾਰੀ ਹੋ ਕੇ ਅੰਮ੍ਰਿਤਧਾਰੀ ਹੋਵੇ ਅਤੇ ਰਹਿਤ ਮਰਿਆਦਾ 'ਚ ਪੱਕਾ ਹੋਵੇ, ਜੋ ਗੁਰਮੁਖੀ ਚੰਗੀ ਤਰ੍ਹਾਂ ਨਾਲ ਲਿਖ ਪੜ੍ਹ ਸਕਦਾ ਹੋਵੇ ਅਤੇ ਗੁਟਕਾ ਅਤੇ ਤੰਬਾਕੂ ਆਦਿ ਦਾ ਇਸਤੇਮਾਲ ਨਾ ਕਰਦਾ ਹੋਵੇ।
Digital news channel Sikh News Express ਸਾਲ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਨਿਡਰ ਤੇ ਨਿਰਪੱਖ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਦਿਆਂ ਆਵਾਜ਼ ਬੁਲੰਦ ਕਰ ਰਿਹਾ ਹੈ। Sikh News Express ਦੀ ਨਿਰਪੱਖ ਪੱਤਰਕਾਰਤਾ ਨੂੰ ਸਪੋਰਟ ਕਰਨ ਲਈ ਸਕਰੀਨ ਤੇ ਦਿੱਤੇ ਕਿਊ ਆਰ ਕੋਡ ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।